ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਆ ਜੀ ਪਿੰਡ ਅਟਾਰੀ, ਜੋ ਬੁੰਗਾ ਸਾਹਿਬ ਦੇ ਨਜ਼ਦੀਕ। ਤੇ ਇਹ ਇੱਥੇ ਗੁਰਦੁਆਰਾ ਸਾਹਿਬ ਹੈ ਜੋ ਉਹ ਸ਼ਹੀਦ ਭਾਈ ਉਦੈ ਸਿੰਘ ਤੇ ਕਲਪ ਬ੍ਰਿਕਸ਼, ਤੁਸੀਂ ਨਾਮ ਸੁਣਿਆ ਹੋਵੇਗਾ ਸ਼ਾਇਦ, ਉਹਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਹੈ। ਤੇ ਤੁਹਾਨੂੰ ਕਰਾਵਾਂਗੇ ਦਰਸ਼ਨ ਗੁਰਦੁਆਰਾ ਸਾਹਿਬ ਤੇ ਦੱਸਦੇ ਹਾਂ ਅੱਗੇ ਇਤਿਹਾਸ ਬਾਰੇ ਕੀ ਹੈ ਇਤਿਹਾਸ। ਤੇ ਆਹ ਹੈ ਮੇਰੇ ਪਿੱਛੇ ਗੁਰਦੁਆਰਾ ਸਾਹਿਬ। ਤੇ ਆਜੋ ਆਪਾਂ ਅੰਦਰ ਚਲੀਏ, ਕਰੀਏ ਦਰਸ਼ਨ ਤੇ ਦੱਸੀਏ ਇਤਿਹਾਸ ਤੇ ਨਾਲ ਹੀ ਦਿਖਾਈਏ ਤੁਹਾਨੂੰ ਉਹ ਬ੍ਰਿਕਸ਼, ਪੁਰਾਣਾ ਕਲਪ ਬ੍ਰਿਕਸ਼।
ਹਾਂਜੀ, ਇਹ ਹੈ ਜੀ ਗੁਰਦੁਆਰਾ ਸਾਹਿਬ ਅੰਦਰਲੀ ਸਾਈਡ ਤੋਂ। ਤੇ ਆਪਾਂ ਨਾਲ ਹੀ ਤੁਹਾਨੂੰ ਦਰਸ਼ਨ ਕਰਾਵਾਂਗੇ ਅੰਦਰ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ, ਤੇ ਵੀਡੀਓ ਦੇ ਵਿੱਚ ਹੀ ਦਰਸ਼ਨ ਕਰਾਵਾਂਗੇ ਜੀ ਕਲਪ ਬ੍ਰਿਕਸ਼ ਦੇ, ਜੋ ਕਿ ਇਹਦੇ ਇਤਿਹਾਸ ਦੇ ਵਿੱਚ ਵੀ ਮੈਂਸ਼ਨ ਹੈ। ਜਦੋਂ ਇਤਿਹਾਸ ਆਊਗਾ ਵੀਡੀਓ ਦੇ ਵਿੱਚ, ਤੁਸੀਂ ਉੱਥੇ ਸਕਰੀਨਸ਼ੋਟ ਲੈ ਕੇ ਰੱਖ ਸਕਦੇ ਹੋ ਤੇ ਸੰਖੇਪ 'ਚ ਖੁਦ ਤੁਸੀਂ ਉਹਨੂੰ ਪੜ੍ਹ ਸਕਦੇ ਹੋ। ਇਸ ਅਸਥਾਨ 'ਤੇ ਜੀ ਭਾਈ ਉਦੈ ਸਿੰਘ ਜੀ ਸ਼ਹੀਦ ਹੋਏ ਸੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਜ਼ਾਲਮਾਂ ਨੇ ਖਾਧੀਆਂ ਹੋਈਆਂ ਕਸਮਾਂ ਤੇ ਉਹਨਾਂ ਤੋਂ ਉਹ ਮੁਨਕਰ ਹੋ ਗਏ ਤੇ ਉਹਨਾਂ ਨੂੰ ਸਿੰਘਾਂ ਸਮੇਤ ਇਸ ਸਥਾਨ 'ਤੇ ਉਹਨਾਂ ਨੇ ਆ ਕੇ ਘੇਰਾ ਪਾ ਲਿਆ ਤੇ ਇੱਥੇ ਬਹੁਤ ਤਕੜਾ ਯੁੱਧ ਹੋਇਆ ਜੀ। ਤੇ ਸਿੰਘ ਲੜਦੇ ਲੜਦੇ ਇਸ ਸਥਾਨ 'ਤੇ ਪਹੁੰਚ ਗਏ। ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਜਦੋਂ ਮੁਗਲਾਂ ਨੇ ਘੇਰਾ ਪਾ ਲਿਆ ਤੇ ਭਾਈ ਉਦੈ ਸਿੰਘ ਜੀ ਨੇ ਜਦੋਂ ਵੇਖਿਆ ਕਿ ਬਾਬਾ ਅਜੀਤ ਸਿੰਘ ਜੀ ਮੁਗਲਾਂ ਦੇ ਘੇਰੇ ਦੇ ਵਿੱਚ ਆ ਗਏ, ਉਦੋਂ ਭਾਈ ਉਦੈ ਸਿੰਘ ਜੀ ਨੇ ਇੱਕਦਮ ਆਪਣਾ ਘੋੜਾ ਜੋ ਕਿ ਸਾਹਿਬਜ਼ਾਦਾ ਜੀ ਵੱਲਾਂ ਨੂੰ ਮੋੜ ਲਿਆ ਤੇ ਉਹਨਾਂ ਨੇ ਉੱਥੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਇਸ ਸਥਾਨ ਤੋਂ ਨਿਕਲ ਜਾਓ, ਇਹਨਾਂ ਨੂੰ ਮੈਂ ਸਾਂਭਦਾ ਹਾਂ। ਤੇ ਫਿਰ ਉੱਥੇ ਸ਼ਹੀਦ ਉਦੈ ਸਿੰਘ ਜੀ ਨੇ ਕਈ ਅਨੇਕਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਡਟ ਕੇ ਉਹਨਾਂ ਦਾ ਮੁਕਾਬਲਾ ਕੀਤਾ ਤੇ ਅੰਤ ਜ਼ਖਮੀ ਹਾਲਤ ਵਿੱਚ ਉਹ ਇਸ ਸਥਾਨ 'ਤੇ ਹੀ ਸਰੀਰ ਤਿਆਗ ਗਏ।
ਇਹ ਉਹ ਅਸਥਾਨ ਹੈ ਜੀ। ਇੱਥੇ ਅਸਥਾਨ ਦਰਬਾਰ ਸਾਹਿਬ ਤੋਂ ਅਲੱਗ ਬਣਾਇਆ ਹੋਇਆ ਹੈ ਜੀ ਸ਼ਹੀਦ ਭਾਈ ਉਦੈ ਸਿੰਘ ਜੀ ਦਾ। ਅਤੇ ਨਾਲ ਹੀ ਇਸ ਦੇ ਬੈਕ ਸਾਈਡ ਮੈਂ ਤੁਹਾਨੂੰ ਦਿਖਾਊਂਗਾ ਕਲਪ ਬ੍ਰਿਕਸ਼, ਜੋ ਕਿ ਇਸ ਅਸਥਾਨ 'ਤੇ ਸੁਸ਼ੋਭਿਤ ਹੈ ਔਰ ਕਾਫੀ ਲੰਬਾ ਸਮਾਂ, ਕਰੀਬ ਕਰੀਬ ਅੱਜ ਤੋਂ 15-20 ਸਾਲ ਪਹਿਲਾਂ ਤੱਕ ਉਹ ਬਿਲਕੁਲ ਹਰਿਆ ਭਰਿਆ ਹੁੰਦਾ ਸੀਗਾ ਜੀ, ਅਤੇ ਹੁਣ ਉਹ ਜ਼ਰੂਰ ਸੁੱਕ ਚੁੱਕਿਆ। ਅਤੇ ਇਹੀ ਇਸ ਸਥਾਨ ਦੀ ਇੱਕ ਹੋਰ ਮਹਾਨਤਾ ਹੈ ਕਿ ਇੱਥੇ ਪੁਰਾਤਨ ਵਕਤ ਦਾ ਕਲਪ ਬ੍ਰਿਕਸ਼ ਵੀ ਸੁਸ਼ੋਭਿਤ ਹੈ ਜੀ। ਇਹ ਹੈ ਤੁਹਾਡੇ ਸਾਹਮਣੇ ਉਹ ਕਲਪ ਬ੍ਰਿਕਸ਼, ਜੋ ਕਿ ਫਿਲਹਾਲ ਤਾਂ ਸੁੱਕ ਚੁੱਕਿਆ। ਇਹਦੀ ਵੀਡੀਓ ਦੇ ਅੰਤ 'ਚ ਮੈਂ ਛੋਟਾ ਜਿਹਾ ਕਲਿੱਪ ਇੱਕ ਉਹਦੀ ਇੱਕ ਫੋਟੋ ਦਾ ਜ਼ਰੂਰ ਪਾਊਂਗਾ ਕਲਪ ਬ੍ਰਿਕਸ਼ ਦੀ, ਜਦੋਂ ਉਹ ਹਰਿਆ ਭਰਿਆ ਸੀਗਾ, ਅਤੇ ਤੁਸੀਂ ਉਹ ਜ਼ਰੂਰ ਵੇਖ ਲੈਣਾ, ਉਹ ਵੀਡੀਓ ਦੇ ਅੰਤ ਵਿੱਚ ਆਊਗਾ। ਅਤੇ ਇਸ ਸਥਾਨ 'ਤੇ ਹੀ, ਜਿੱਥੇ ਮੈਂ ਇਸ ਟਾਈਮ ਤੁਹਾਨੂੰ ਦਿਖਾ ਰਿਹਾ ਕਲਪ ਬ੍ਰਿਕਸ਼, ਇਸ ਸਥਾਨ 'ਤੇ ਹੀ ਸ਼ਹੀਦ ਭਾਈ ਉਦੈ ਸਿੰਘ ਜੀ ਨੇ ਆਪਣੇ ਸੁਆਸ ਤਿਆਗੇ ਸਨ ਜੀ। ਅਤੇ ਇਸ ਸਥਾਨ ਦੀ ਸੇਵਾ ਬ੍ਰਹਮ ਗਿਆਨੀ ਸੱਚਖੰਡ ਵਾਸੀ ਬਾਬਾ ਕਰਤਾਰ ਸਿੰਘ ਜੀ ਭੈਰੋ ਵਾਲਿਆਂ ਨੇ ਸੰਗਤਾਂ ਦੇ ਸਹਿਯੋਗ ਨਾਲ ਕਰਵਾਈ ਹੈ। ਅਤੇ ਇੱਥੇ ਕੁਛ ਦ੍ਰਿਸ਼ ਜਦੋਂ ਭਾਈ ਤਾਰੂ ਸਿੰਘ ਜੀ ਦਾ ਬੰਦ ਬੰਦ ਕੱਟਿਆ ਅਤੇ ਛੋਟੇ ਛੋਟੇ ਬੱਚਿਆਂ ਨੂੰ ਨੇਜਿਆਂ 'ਤੇ ਚਾੜ੍ਹਿਆ ਗਿਆ, ਉਹ ਅਲੱਗ ਅਲੱਗ ਤਸਵੀਰਾਂ ਇੱਥੇ ਬਣੀਆਂ ਹੋਈਆਂ। ਅਤੇ ਇਹ ਹੈ ਜੀ ਉਹ ਸਾਰਾ ਅਸਥਾਨ, ਜੋ ਕਿ ਕੀਰਤਪੁਰ ਸਾਹਿਬ ਦੇ ਨਜ਼ਦੀਕ ਬੁੰਗਾ ਸਾਹਿਬ ਅਤੇ ਉਸ ਦੇ ਨਾਲ ਹੀ ਪਿੰਡ ਅਟਾਰੀ ਪੈਂਦਾ ਹੈ। ਉੱਥੇ ਇਹ ਬਾਬਾ ਜੀ ਦਾ ਸ਼ਹੀਦੀ ਅਸਥਾਨ ਹੈ ਅਤੇ ਨਾਲ ਹੀ ਇਹ ਕਲਪ ਬ੍ਰਿਕਸ਼ ਹੈ ਜੋ ਇੱਥੇ ਸੁਸ਼ੋਭਿਤ ਹੈ ਜੀ। ਫਿਰ ਮਿਲਾਂਗੇ ਜੀ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਤੇ ਨਾਲ ਹੀ ਅਖੀਰ ਦੇ ਵਿੱਚ ਇਹ ਛੋਟਾ ਜਿਹਾ ਕਲਿੱਪ ਜੋ ਕਲਪ ਬ੍ਰਿਕਸ਼ ਦਾ ਹੈ ਜੀ।